ਜੈ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਾਹ ਵਲੀ ਜੀ। Rabb Ikk Jai Sai Ji ਸੱਤ ਸੌ ਛਿਆਸੀ S A official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਆ ਉਹ ਮਿਲਦੀ ਰਹੇ। ਬਾਬਾ ਜੀ, ਗੁਰਦਾਸ ਮਾਨ ਸਾਹਿਬ, ਉਹਨਾਂ ਦੇ ਜੀਵਨ ਦੀ ਇੱਕ ਘਟਨਾ ਹੈ ਬਾਬਾ ਜੀ। ਇੱਕ ਫੇਸਬੁੱਕ ਤੇ ਚੱਲ ਰਹੀ ਸੀ ਵੀਡੀਓ, ਉਹਦੇ 'ਚ ਦੇਖੀ ਸੁਣੀ ਮੈਂ, ਔਰ ਬੜੀ ਲੋਕਾਂ ਨੂੰ ਜਵਾਬ ਮਿਲ ਸਕਦਾ ਹੈ ਨਾ ਵੀ ਉੱਥੇ ਤਾਂ ਜੀ ਸਾਈਂ ਜੀ ਦੇ ਕੋਲ ਤਾਂ ਜੀ ਪੈਸੇ ਲਈ ਜਾਂਦੇ ਆ, ਪੈਸੇ ਸੁੱਟਦੇ ਸੀ ਬਾਬਾ ਲਾਡੀ ਸ਼ਾਹ ਜੀ ਤਾਂ ਜਾਂਦੇ ਸੀ। ਇਸ ਗੱਲ ਨੂੰ ਜ਼ਰਾ ਗੌਰ ਨਾਲ ਸੁਣਨਾ ਬਾਬਾ ਜੀ ਕਿ ਮਾਨ ਸਾਹਿਬ ਦਾ ਕਿਤੇ, ਗੁਰਦਾਸ ਮਾਨ ਜੀ ਦਾ, ਉਹਨਾਂ ਦਾ ਕਿਤੇ ਸ਼ੋਅ ਬੁੱਕ ਹੋਇਆ ਔਰ ਉਹ ਵਿਅਕਤੀ ਜਿਹੜਾ ਸ਼ੋਅ ਕਰਵਾਉਣ ਵਾਲਾ ਸੀ ਉਹ ਐਬਰੋਡ ਦਾ ਸੀਗਾ ਔਰ show was not in Punjab ਔਰ ਇੰਡੀਆ, ਬਾਹਰ ਸੀ ਉਸ ਤੋਂ, ਤੇ ਐਬਰੋਡ ਦੇ ਵਿੱਚ ਸੀਗਾ। ਤੇ ਉਹਨਾਂ ਨੇ ਮਾਨ ਸਾਹਿਬ ਦਾ ਜੋ ਵੀ ਪ੍ਰਾਈਜ਼ ਹੈ ਸ਼ੋਅ ਦਾ ਤੇ ਉਹ ਤੈਅ ਹੋਇਆ ਜੀ। ਉਸ ਬੰਦੇ ਨੇ ਗੁਰਦਾਸ ਮਾਨ ਜੀ ਦੀ ਟਿਕਟ ਵਗੈਰਾ ਕਰਵਾਈ ਉਹਨਾਂ ਦੀ ਔਰ ਫਸਟ ਕਲਾਸ ਟਿਕਟ ਮਿਲੀ ਉਹਨਾਂ ਨੂੰ। ਉਹ ਕੱਲ੍ਹ ਜੋ ਲੜਕੀ ਸੁਣਾ ਰਹੀ ਸੀ, ਉਹਨਾਂ ਦਾ ਮੈਨੂੰ ਨਾਮ ਨਹੀਂ ਪਤਾ। ਤੇ ਉਹ ਟਿਕਟ ਕਹਿੰਦੇ ਹੋਈ ਤੇ ਮਾਨ ਸਾਹਿਬ ਕਹਿੰਦੇ ਕਿ ਮੇਰੇ ਮਿਊਜ਼ੀਸ਼ੀਅਨਸ ਵੀ ਇਹ ਇਹਨਾਂ ਤੋਂ ਬਿਨਾਂ, ਕਹਿੰਦੇ ਜੀ ਇਹ ਇਹ ਆਪੇ ਆਂਦੇ ਫਿਰਨਗੇ। ਕਹਿਣ ਦਾ ਭਾਵ ਕਿ ਥੋੜ੍ਹੀ ਰੂਡ ਟੋਕ ਕੀਤੀ ਉਹਨਾਂ ਨੇ ਮਿਊਜ਼ੀਸ਼ੀਅਨਸ ਬਾਰੇ। ਤੇ ਗੁਰਦਾਸ ਮਾਨ ਉਹਨਾਂ ਨੇ ਜਵਾਬ ਦਿੱਤਾ, ਉਹ ਕਹਿੰਦੇ ਕਿ ਜੇ ਤੂੰ ਮੇਰੇ ਪਿਆਰਿਆਂ ਦੀ, ਆਹ ਜਿਹੜੇ ਮੇਰੇ ਨਾਲ ਜਿਨ੍ਹਾਂ ਦੇ ਸਿਰ ਤੇ ਮੈਂ ਆ, ਜ਼ਰਾ ਗੌਰ ਕਰਨਾ ਕਿ ਜਿਨ੍ਹਾਂ ਦੇ ਸਿਰ ਤੇ ਮੈਂ ਆ, ਜੇ ਤੂੰ ਉਹਨਾਂ ਦੀ ਕਦਰ ਨਹੀਂ ਕਰ ਸਕਦਾ ਤੇ ਮੈਂ ਤੇਰੇ ਨਾਲ ਕੰਮ ਕਰਕੇ ਰਾਜ਼ੀ ਨਹੀਂ, ਮੈਂ ਸ਼ੋਅ ਕਰਕੇ ਰਾਜ਼ੀ ਨਹੀਂ। ਦਸ ਲੱਖ ਰੁਪਇਆ ਸ਼ੋਅ ਦਾ ਸੀ। ਉਹ ਬੰਦੇ ਨੇ ਮਿੰਨਤਾਂ ਤਰਲੇ ਕੀਤੀਆਂ ਕਿ ਨਹੀਂ ਜੀ ਆਓ। ਦਸ ਲੱਖ ਤੋਂ ਕਹਿੰਦੇ ਦਸ ਕਰੋੜ ਤੱਕ ਗੱਲ ਚਲੇਗੀ। ਜ਼ਰਾ ਗੌਰ ਕਰਨਾ, ਕਹਿੰਦੇ ਦਸ ਕਰੋੜ ਤੱਕ ਗੱਲ ਚਲੇ ਗਈ, ਬਟ he ਡਿਨਾਈਜ਼। ਗੁਰਦਾਸ ਮਾਨ ਸਾਹਿਬ ਨੇ ਡਿਨਾਈ ਕਰਤਾ, ਉਹਨਾਂ ਨੇ ਸ਼ੋਅ ਨੂੰ ਛੱਡਤਾ, ਠੋਕਰ ਮਾਰਤੀ, ਦਸ ਕਰੋੜ ਰੁਪਏ ਨੂੰ ਠੋਕਰ ਮਾਰਤੀ ਕਿ ਜਿਹੜਾ ਮੇਰੇ ਮਿਊਜ਼ੀਸ਼ੀਅਨ ਦੀ, ਜਿਹੜੇ ਮੇਰੇ ਨਾਲ ਜਿਨ੍ਹਾਂ ਦੇ ਸਿਰ ਤੇ ਮੈਂ ਕੰਮ ਕਰ ਰਿਹਾ ਹਾਂ, ਜੇ ਤੂੰ ਉਹਨਾਂ ਦੀ ਕਦਰ ਨਹੀਂ ਕਰ ਸਕਦਾ, ਇੱਜ਼ਤ ਨਹੀਂ ਕਰ ਸਕਦਾ, ਤੇ ਮੈਂ ਤੇਰੇ ਪੈਸਿਆਂ ਦਾ ਕੀ ਕਰਨਾ। ਜ਼ਰਾ ਗੌਰ ਕਰਨਾ ਬਾਬਾ ਜੀ, ਜਿਹੜਾ ਬੰਦਾ ਦਸ ਕਰੋੜ ਨੂੰ ਠੋਕਰ ਮਾਰ ਸਕਦਾ ਆਪਣੇ ਮਿਊਜ਼ੀਸ਼ੀਅਨਸ ਲਈ, ਦੁਨੀਆ ਤਾਂ ਤੁਹਾਨੂੰ ਪਤਾ ਹੈ how they treat to musicians, ਅੱਜ ਕੱਲ੍ਹ ਦੇ ਆਪਾਂ ਦੇਖਦੇ ਹੀ ਹਾਂ। ਉਹਨਾਂ ਨੇ ਆਪਣੇ ਮਿਊਜ਼ੀਸ਼ੀਅਨਸ ਲਈ ਇੰਨਾ ਪੈਸਾ ਛੱਡ ਦਿੱਤਾ।
ਤੇ ਅੱਜ ਜੇ ਕੋਈ ਕਵੇ ਕਿ ਮਾਨ ਸਾਹਿਬ ਪੈਸਿਆਂ ਲਈ ਨਕੋਦਰ ਜਾਂਦੇ ਸੀ ਜਾਂ ਇੱਦਾਂ ਸੀ ਜਾਂ ਉੱਦਾਂ ਸੀ, ਤਾਂ ਇਹ ਜਿਹੜੀ ਉਹਨਾਂ ਦੇ ਲਾਈਫ ਦੀ, ਗੁਰਦਾਸ ਮਾਨ ਉਹਨਾਂ ਦੇ ਲਾਈਫ ਦੀ ਜਿਹੜੀ ਇਹ ਘਟਨਾ ਹੈ, ਇਹ ਮੇਰੇ ਖਿਆਲ ਨਾਲ ਜਵਾਬ ਹੈ ਕਿ ਜੀ ਉੱਥੇ ਪੈਸੇ ਸਿੱਟਦੇ ਸੀ ਤਾਂ ਜਾਂਦੇ ਸੀ। ਜਿਹਦੀ ਲੱਗੀ ਹੈ ਨਾ, ਉਸੇ ਨੂੰ ਹੀ ਪਤਾ ਹੈ। ਉਹ ਕਹਿੰਦੇ ਮੰਨਿਆ ਕਿ ਤੇਰੀ ਪਹੁੰਚ ਖੁਦਾ ਤੱਕ ਹੈ। ਜ਼ਰਾ ਗੌਰ ਕਰਨਾ ਉਹ ਮਾਨ ਸਾਹਿਬ ਦੇ ਵਰਡ, ਕਹਿੰਦੇ ਮੰਨਿਆ ਤੇਰੀ ਪਹੁੰਚ ਖੁਦਾ ਤੱਕ ਹੈ, ਜੇ ਮੁਸ਼ਕਲ ਪੈ ਜਾਵੇ ਬੰਦੇ ਨੂੰ ਪਰਖ ਲਈਂ, ਦਿਲ ਦੌਲਤ ਹੈ ਤੇਰੀ ਜਦ ਮਰਜ਼ੀ ਖਰਚ ਲਵੀਂ। ਸੋ ਜਿੱਥੇ ਦਿਲ ਆ ਜਾਂਦਾ ਹੈ ਨਾ, ਉੱਥੇ ਇਹ ਚੀਜ਼ਾਂ, ਕਿਉਂਕਿ ਲੱਗੀ ਵਾਲੇ ਤਾਂ ਇਹ ਕੁਝ ਵੀ ਕੋਲ ਨਹੀਂ ਰੱਖਦੇ, ਸਭ ਕੁਝ ਵਾਰ ਦਿੰਦੇ ਨੇ। ਕਸਮ ਰੱਬ ਦੀ ਮੁਰਸ਼ਦ ਦੇ ਨਾਮ ਤੋਂ ਵਿਕ ਜਾਂਦੇ ਦੀਵਾਨੇ, ਇਹ ਕੁਝ ਵੀ ਕੋਲ ਨਹੀਂ ਰੱਖਦੇ, ਸਭ ਕੁਝ ਵਾਰ ਜਾਂਦੇ ਨੇ। ਸੋ ਇਹ ਵਾਕਈ ਇਹ ਜਿਹੜੀ ਗੱਲ ਹੈ, ਜਦੋਂ ਮੈਂ ਸੁਣੀ ਸੀ ਤਾਂ ਇੱਕ ਹੀ ਗੱਲ ਮਨ ਵੀ ਕਹਿ ਰਿਹਾ ਸੀ ਔਰ ਜ਼ੁਬਾਨ ਵੀ ਕਿ ਕਿਆ ਬਾਤ ਹੈ। ਇਹੋ ਜਿਹੀਆਂ ਰੂਹਾਂ, ਇਹ ਪਿਆਰੀਆਂ ਰੂਹਾਂ ਹੈ ਬਾਬਾ ਜੀ। ਬਾਕੀ ਸਾਰਿਆਂ ਦੀ ਆਪੋ ਆਪਣੀ ਸੋਚ ਹੈ, ਆਪੋ ਆਪਣਾ ਰੰਗ ਹੈ, ਆਪੋ ਆਪਣਾ ਢੰਗ ਹੈ। ਹਾਂ, ਇਹ ਹੋ ਸਕਦਾ ਹੈ ਕਿ ਸਾਈਂ ਜੀ ਦੇ ਦੁਨੀਆ ਜਾਂਦੀ ਹੈ, ਸਾਈਂ ਜੀ ਦੇ ਦੀਵਾਨੇ ਹੋਰ ਵੀ ਜਾਂਦੇ ਹੈ ਸਾਈਂ ਜੀ ਦੇ ਦਰ ਤੇ। ਤਾਂ ਹਰ ਇੱਕ ਦੀ ਆਪਣੀ ਆਪਣੀ ਮੰਗ ਹੈ, ਹਰ ਇੱਕ ਦੀ ਆਪਣੀ ਆਪਣੀ ਜ਼ਰੂਰਤ ਹੈ। ਕੋਈ ਦੀਦਾਰ ਲਈ ਜਾਂਦਾ ਹੈ, ਕੋਈ ਯਾਰ ਲਈ ਜਾਂਦਾ ਹੈ, ਕੋਈ ਪਿਆਰ ਲਈ ਜਾਂਦਾ ਹੈ, ਕੋਈ ਰੋਟੀ ਨਾਲ ਅਚਾਰ ਲਈ ਜਾਂਦਾ ਹੈ, ਕੋਈ ਪੀਰਾਂ ਦਰ ਜਾਂਦਾ ਹੈ, ਕੋਈ ਗੁਰੂ ਘਰ ਜਾਂਦਾ ਹੈ। ਸੋ ਕੋਈ ਕਿੱਦਾਂ ਵੀ ਜਾਂਦਾ ਹੈ, ਜਾਂਦਾ ਉਹੀ ਹੈ ਜਿਹਨੂੰ ਬੁਲਾਉਂਦਾ ਹੈ ਔਰ ਜਿਹਦੀ ਲੱਗੀ ਹੈ। ਸੋ ਇਹੋ ਜਿਹੀਆਂ ਰੂਹਾਂ ਰੱਬ ਰੰਗੀਆਂ ਹੈ ਬਾਬਾ ਜੀ। ਸੋ ਇੱਕ ਗੱਲ ਯਾਦ ਰੱਖਣਾ ਕਿ ਅੱਜ ਕੱਲ੍ਹ ਬੜੇ ਚਿਹਰੇ ਉੱਠ ਰਹੇ ਆ ਸਾਈਂ ਜੀ ਦੀਆਂ ਤਸਵੀਰਾਂ ਲਾ ਕੇ। ਠੀਕ ਹੈ, ਉਹ ਜੋ ਕਰੇਗਾ ਸੋ ਭਰੇਗਾ, ਤੁਮ ਕਿਉਂ ਬੈਠੇ ਉਦਾਸ ਵਾਲੀ ਗੱਲ ਹੈ। ਇਹ ਹੈ ਕਿ ਸੋ ਕੋਲਡ ਬਾਬਾਸ ਜਿਹੜੇ ਨੇ ਉਹ ਸ਼ਾਇਦ ਦਸ ਕਰੋੜ 'ਚ ਵਿਕ ਜਾਣ, ਪਰ ਗੁਰੂ ਦੇ ਦਾਸ ਨਹੀਂ ਬਾਬਾ ਜੀ। ਬੜੀ ਪਿਆਰੀ ਰੂਹ ਹੈ। ਪਰ ਜਦੋਂ ਇਹ ਗੱਲ ਸੁਣੀ ਸੀ, ਮੇਰੇ ਹਿਸਾਬ ਨਾਲ ਕਿਸੇ ਨੂੰ ਕਰੋੜ ਰੁਪਈਆ ਅੱਜ ਦਿੱਤਾ ਹੋਵੇ, ਔਰ ਉਹ ਕਿੰਨੀ ਪੁਰਾਣੀ ਗੱਲ ਹੈ, ਉਸ ਜ਼ਮਾਨੇ 'ਚ ਦਸ ਕਰੋੜ ਦਾ ਮੇਰੇ ਅਕੋਰਡਿੰਗਲੀ ਕਿ ਦਸ ਕਰੋੜ is equal to ਕਾਫੀ ਪੈਸਾ ਹੋਣਾ ਯਾਰ ਉਸ ਉਸ ਜ਼ਮਾਨੇ 'ਚ। ਅੱਜ ਤਾਂ ਵੈਲਿਊ ਹੌਲੀ ਹੌਲੀ ਪੈਸੇ ਦੀ ਜਿਹੜੀ ਹੈ, ਪੈਸਾ ਵੱਧ ਚਾਹੀਦਾ ਅਤੇ ਵੈਲਿਊ ਘਟੀ ਜਾਂਦੀ ਹੈ। ਕਿ ਜਿੱਦਾਂ ਜਿਹੜਾ ਟਾਈਮ ਪਹਿਲਾਂ ਸੌ 'ਚ ਸਰ ਜਾਂਦਾ ਸੀ, ਹੁਣ ਉਹ ਸੌ ਹਜ਼ਾਰ ਰੁਪਏ 'ਚ ਸਰਦਾ ਉਹਨਾਂ। ਉਹ ਕਹਿਣ ਦਾ ਭਾਵ ਕਿ ਉਸ ਟਾਈਮ ਉਹਨਾਂ ਨੇ ਇਹ ਡਿਸੀਜ਼ਨ ਲਿਆ, ਹੀ ਡਿਨਾਈ ਹੈ ਨਾ ਕਿ ਮੈਂ ਨਹੀਂ ਕਰਨਾ ਸ਼ੋਅ ਭਾਈ, ਜੇ ਤੂੰ ਮੇਰੇ ਮਿਊਜ਼ੀਸ਼ੀਅਨਾਂ ਨੂੰ ਪਿਆਰ ਨਹੀਂ ਕਰਦਾ, ਤੈਨੂੰ ਉਹਨਾਂ ਦੀ ਇੱਜ਼ਤ ਨਹੀਂ ਜੇ ਤੂੰ ਕਰ ਸਕਦਾ। ਕਮਾਲ ਦੀ ਗੱਲ ਹੈ। ਵੈਸੀ ਰੂਹ ਹੈ, ਮਾਲਕ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖਣ, ਤੁਹਾਨੂੰ ਵੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਖੁਸ਼ ਰਹੋ, ਆਬਾਦ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਿਓ। ਜੈ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਾਹ ਵਲੀ ਜੀ। ਗੁਰੂਆਂ, ਰਹਿਬਰਾਂ, ਪੀਰਾਂ, ਫਕੀਰਾਂ, ਸੱਚੇ ਦਰਬਾਰਾਂ ਦੀ ਸਦਾ ਹੀ ਜੈ ਜੈਕਾਰ। ਸਭ ਨੂੰ ਸਲਾਮ ਹੈ।